ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਸਿਹਤਾਂ? ਤੇ ਲਓ ਵੀ ਮਿੱਤਰੋ, ਅੱਜ ਤੀਜੇ ਸੂਏ ਸੂਣ ਵਾਲੀ ਝੋਟੀ ਲਿਆਂਦੀ ਆ ਤੁਹਾਡੇ ਵਾਸਤੇ ਕੱਢ ਕੇ, ਪੂਰੀ ਟੌਪ, ਜਿਹਨੂੰ ਆਪਾਂ ਕਹਿ ਦਿੰਦੇ ਪੂਰਾ ਚੰਗਾ ਬਰੀਡ ਤੇ ਕੰਮ ਹੋਇਆ ਵਾ, ਚੰਗੀ ਮੋਹਰਾ, ਕਰੈਕਟਰ ਤੁਸੀਂ ਆਪ ਹੀ ਦੇਖ ਸਕਦੇ ਆ ਤੇ ਆਰਡਰ ਵੀ ਤੁਹਾਨੂੰ ਦਿਸੀ ਜਾਂਦਾ। ਤੇ ਬਾਕੀ ਤੋਰ ਤੂਰ ਕੇ ਗੇੜਾ ਗੂੜਾ ਦਵਾ ਕੇ ਆਪਾਂ ਦਿਖਾਵਾਂਗੇ। ਇਹ ਵੀਡੀਓ ਹੈਗੀ ਆ ਜੀ ਪਿੰਡ ਫੂਲ ਦੀ, ਢਵਾਲੀ ਤੇ ਫੂਲ ਦੇ ਜਮਾ ਅੱਧ ਦੇ ਵਿੱਚ ਦਿਉਲਾਂ ਦੇ ਘਰ ਆ ਜਾਂਦੇ ਆ ਜੀ। ਜਿਹਨੂੰ ਕਈ ਵਾਰੀ ਕੋਈ ਦੂਰ ਵਾਲਾ ਬੰਦਾ ਹੁੰਦਾ ਨਾ, ਤਾਂ ਕਿਸੇ ਨੂੰ ਮਰਜ਼ੀ ਆਪਾਂ ਸੜਕ ਤੇ ਜੇ ਤੁਰੇ ਜਾਂਦੇ ਬਗਾਨੇ ਪਿੰਡ ਦਾ ਬੰਦਾ ਵੀ ਲੰਘੂ, ਉਹ ਵੀ ਦੱਸ ਦੂ ਵੀ ਇਹ ਦਿਉਲਾਂ ਦੇ ਘਰ ਆ ਜੀ। ਤੇ ਨਾਮ ਬਾਈ ਦਾ ਕੁਲਵਿੰਦਰ ਸਿੰਘ ਹੈ, ਤਾਂ ਨੰਬਰ ਵੀ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ, ਤਾਂ ਝੋਟੀ ਖੋਲ ਕੇ ਵੀ ਤੁਹਾਨੂੰ ਦਿਖਾਉਣੇ ਆ। ਤਾਂ ਗੱਲਬਾਤ ਪਹਿਲਾਂ ਕੁਲਵਿੰਦਰ ਨਾਲ ਕਰਦੇ ਆ ਝੋਟੀ ਖੋਲਣ ਤੋਂ ਪਹਿਲਾਂ ਹੀ। ਤੇ ਕੁਲਵਿੰਦਰ ਬਾਈ, ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ।
ਕੁਲਵਿੰਦਰ, ਇਹ ਆਪਣੀ ਘਰ ਦੀ ਝੋਟੀ ਹੈ ਬਾਈ?
ਇਹ ਆਪਣੀ, ਹਾਂ, ਇਹਦੀ ਆ ਆਪਣੀ ਮੀਣੀ ਦੀ।
ਅੱਛਾ, ਆਹ ਮੀਣੀ ਵੱਡੀ ਮੱਝ ਦੀ ਹੈ।
ਹਾਂ, ਇਹਦੀ ਹੈਗੀ।
ਤੇ ਇਹਨੇ ਕੁਲਵਿੰਦਰ ਪਹਿਲੇ ਸੂਏ ਕਿੰਨਾ ਦੁੱਧ ਕਰਤਾ ਸੀ ਇਹਨੇ?
ਇਹਨੇ ਐਸ ਨੇ?
ਹਾਂ, ਜਿਹੜੀ ਝੋਟੀ ਆ ਹੁਣ।
ਇਹਨੇ ਪਹਿਲੇ ਸੂਏ ਦਿੱਤਾ ਸੀ 14 ਕਿਲੋ।
ਤੇ ਦੂਜੇ?
ਦੂਜੇ ਨੇ ਦਿੱਤਾ 17.5 18 ਕਿਲੋ।
17.5 18 ਕਿਲੋ। ਤੇ ਤੀਜੀ ਵਾਰ ਸੂਣ ਨੂੰ ਤਿਆਰ ਹੈ?
ਤੀਜੀ ਵਾਰ ਨੂੰ ਤਿਆਰ ਆ, ਹਾਂ।
ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ ਬਾਈ?
ਇਹਦੇ ਲੱਗਿਆ ਵਾ ਸਮਰਾਟ ਥੇਮ ਕੇਰੀਆਂ ਦਾ।
ਸਮਰਾਟ ਥੇਮ ਕੀਰਿੰਗ ਵਾਲਾ। ਚਲੋ, ਆਪ M51 ਦੀ ਹੈ।
ਆਪ ਹੈਗੀ M51 ਦੀ ਇਹ।
ਨਹੀਂ, ਬਹੁਤ ਚੰਗੀ ਹੈ ਝੋਟੀ ਵੀ, ਬਹੁਤ ਚੰਗੀ ਹੈ।
ਹੂੰ।
ਤੇ ਆ ਜਾ ਬਾਈ, ਖੋਲ ਕੇ ਦਿਖਾਈਏ ਆਪਾਂ। ਲਓ ਵੀ ਮਿੱਤਰੋ, ਤਾਂ ਕਮੈਂਟ ਵੀ ਕਰ ਦਿਆ ਕਰੋ ਨਾਲ, ਜਿਹੜੀਆਂ ਇਦਾਂ ਦੇ ਜਿਹੜੇ ਟੌਪ ਦੇ ਨਗੀਨੇ ਆ, ਤੇ ਇਹਦੀਆਂ ਵੀਡੀਓ ਬਹੁਤ ਘੱਟ ਆਉਂਦੀਆਂ, ਕਿਉਂਕਿ ਨਾਰਮਲ ਮੱਝ ਦੀ ਤੁਹਾਨੂੰ ਪਤਾ ਮੈਂ ਘੱਟ ਪਾ ਕੇ ਖੁਸ਼ ਹਾਂ, ਕਿਉਂਕਿ ਐਂ ਜੇ ਹੁੰਦਾ ਵੀ ਸਾਰੇ ਭਰਾ ਮੰਨਦੇ ਬਰੀਡ ਤੇ ਹੀ ਕੰਮ ਕਰਨਾ।
ਪਰੇ ਨੂੰ ਲੈ ਕੇ ਚੱਲਾਂ।
ਹਾਂ ਹਾਂ, ਇੱਧਰ ਨੂੰ ਲੈ ਚੱਲ। ਚਲ ਮੈਂ ਬਾਈ ਨਾ, ਕੋਈ ਨਾ ਕੋਈ ਨਾ, ਆਪਾਂ ਜਦੋਂ ਖੜ ਗਈ ਨਾ ਇੱਕ ਵਾਰੀ ਦੁਬਾਰੇ ਹੋ ਜੂ।
ਬਸ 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 ਬਸ।
ਬਸ ਥੋੜਾ ਜਿਹਾ ਕਈ ਵਾਰੀ ਜੱਕਦੀ ਹੈ, ਸੂਣ ਵਾਲਾ ਪਸ਼ੂ ਡਰ ਜਾਂਦਾ ਬਿਲਕੁਲ।
ਡਰ ਜਾਂਦੀ ਹੈ।
ਜਦੋਂ ਘਰੇ ਆਉਂਦਾ ਨਾ, ਇਹਨਾਂ ਨੂੰ ਐਂ ਹੁੰਦਾ ਵੀ ਡਾਕਟਰ ਡਾਕਟਰ ਆ ਗਏ।
ਤਾਂ ਹੀ ਹੋ ਜਾਂਦਾ।
ਲਓ ਵੀ ਮਿੱਤਰੋ, ਤਾਂ ਹੀ ਕਿਉਂਕਿ ਮੇਰਾ ਫੋਕਸ ਹੈਗਾ ਵੀ ਤੁਹਾਨੂੰ ਮੈਂ ਆਰਡਰ ਦਿਖਾਵਾਂ ਇਹਦਾ ਪੂਰੀ ਚੰਗੀ ਤਰ੍ਹਾਂ।
ਆ ਜਾ।
ਤਾਂ ਕੁਲਵਿੰਦਰ, ਇਹਦੇ ਦਿਨ ਪੂਰੇ ਹੋ ਗਏ?
ਦਿਨ ਇਹਦੇ ਬਾਈ ਅੱਜ ਪੂਰੇ ਹੋ ਗਏ।
ਅੱਛਾ, ਅੱਜ ਪੂਰੇ ਹੋ ਗਏ।
ਹਾਂ।
ਹਜੇ ਊਂ ਲੈ ਜੂ ਇੱਕ ਦੋ ਦਿਨ, ਹਨਾ?
ਖੜਦੇ ਖੜਦੇ ਖੜਦੇ।
ਕੋਈ ਨਾ ਕੋਈ ਨਾ, ਨਹੀਂ ਬਹੁਤ ਸੋਹਣੀ ਐਂ ਵੀ ਬਣੀ ਜਾਂਦੀ ਹੈ। ਬਸ ਆਰਡਰ ਉਡਰ ਬਹੁਤ ਸੋਹਣਾ ਦਿਸੀ ਜਾਂਦਾ। ਲਓ ਵੀ ਮਿੱਤਰੋ, ਕੱਲੀ ਖਿੱਚ ਕਰਦੀ ਹੈ, ਤਾਂ ਝੋਟੀ ਦਾ ਜ਼ਿਆਦਾ ਜ਼ੋਰ ਤਾਂ ਨਹੀਂ ਲਵਾਉਂਦੇ ਵੀ ਡਰਾ ਕੇ ਕਾਹਨੂੰ ਆਪਾਂ ਉਹ ਕੱਢਣੀ ਹੈ।
ਕਰਦੀ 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 ਮਾੜਾ ਮੋਟਾ। ਆ ਜਾ ਬਾਈ।
ਹਾਂ, ਤੇ ਕੀ ਉਮੀਦ ਹੈ ਕੁਲਵਿੰਦਰ, ਐਤਕੀ ਦੁੱਧ ਕਿੰਨਾ ਕਰ ਸਕਦੀ ਹੈ ਬਈ ਇਹ ਤੇਰੇ ਹਿਸਾਬ ਨਾਲ?
ਦੁੱਧ ਬਾਈ 18 ਦਾ ਆਪਣਾ ਚੋਇਆ ਵਾ, ਦੇਖੋ।
ਆਓ ਵੀ ਜੇ 18 ਚੋਂ ਹੈ ਵਾ, ਉਹੀ ਗੱਲ, 18 20 ਤਾਂ ਦੇਣੀ ਦੇਣਾ ਹੈ।
18 ਤਾਂ ਦੇਊ ਦੇਊ, 20 ਵੀ ਦੇ ਸਕਦੀ ਆ।
ਹਾਂ, ਬਿਲਕੁਲ ਬਿਲਕੁਲ।
ਸੇਵਾ ਤੇ ਡਿਪੈਂਡ ਕਰਦਾ ਤੂੰ।
ਤੇ ਦੂਜੇ ਸੂਏ ਨੂੰ ਤਿਆਰੀ ਐਤਕੀ ਕਿੰਨੀ ਜ਼ਿਆਦਾ ਲੱਗਦੀ ਹੈ ਤੈਨੂੰ?
ਦੂਜੇ ਨੂੰ ਤਾਂ ਪੂਰਬ ਹੀ ਆ।
ਅੱਛਾ, ਵੀ ਦੂਜੇ ਸੂਏ ਨੂੰ ਪੂਰੀ ਫੁੱਲ ਤਿਆਰੀ ਕੀਤੀ ਵੀ ਆਪਣੀ।
ਪੂਰੀ ਪੂਰੀ ਪੂਰੀ।
ਉਹ ਵੀ ਜੇ ਹਜੇ ਇੱਕ ਦੋ ਦਿਨ ਲੈ ਗਈ ਤੇ ਹਜੇ ਤਾਂ ਹੋਰ ਵੀ ਬਹੁਤ ਆਰਡਰ ਊਡਰ ਭਰਨਾ, ਹਨਾ?
ਹਾਂ ਹਾਂ, ਲੈ ਜੂ 2 3 4 ਦਿਨ ਤਾਂ ਲੈ ਆਊਗੀ ਲੱਗਦਾ।
ਹੂੰ, ਬਿਲਕੁਲ। ਤੇ ਕੁਲਵਿੰਦਰ ਭਾਈ, ਤੇਰਾ ਨੰਬਰ ਕਿੰਨਾ?
88378 31031।
88378 31031। ਇੱਕ ਵਾਰੀ ਹੋਰ ਬੋਲ ਦੇ ਬਾਈ।
ਹਾਂਜੀ, 88378 31031।
ਲਓ ਵੀ ਬਾਈ, ਇਹ ਨਾਂ ਕੁਲਵਿੰਦਰ ਸਿੰਘ ਹੈ ਤੇ ਇਹ ਦਿਉਲਾਂ ਦੇ ਘਰ ਆ, ਜਿਵੇਂ ਤੁਹਾਨੂੰ ਦੱਸਤਾ ਵੀ ਇਹ ਦਿਉਲਾਂ ਦੇ ਪਰਿਵਾਰ ਦੇ ਵਿੱਚੋਂ ਆਏ, ਸਾਰੇ ਘਰ ਇਹਨਾਂ ਦੇ ਸਕਿਆਂ ਦੇ। ਇਹ ਢਵਾਲੀ ਤੇ ਫੂਲ ਇਹ ਅੱਧ ਦੇ ਵਿੱਚ ਆ ਜਾਂਦੇ ਆ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜੇ ਮੂਹਰੇ ਜੇ ਤੁਸੀਂ ਇੱਕ ਵੱਡੀ ਨਿਸ਼ਾਨੀ ਆ ਤਾਂ ਇਹਨਾਂ ਦੇ ਘਰਾਂ ਦੇ ਮੂਹਰੇ, ਇਹਨਾਂ ਦੇ ਆਪਦੇ ਘਰਾਂ 'ਚ ਹੀ ਅਚਾਰ ਵਾਲੀ ਫੈਕਟਰੀ ਲੱਗੀ ਵੀ ਹੈ, ਠੀਕ ਹੈ ਜੀ।
ਚਾਰ ਵਾਲੀ ਫੈਕਟਰੀ ਆ।
ਬਸ ਇੱਧਰ ਆਪਾਂ ਹੀ ਕੋ ਬਣਾਣੇ ਆ।
ਲਓ ਵੀ ਮਿੱਤਰੋ, ਕਰੋ ਚੈੱਕ ਜਮਾ ਪੂਰੀ ਤਸੱਲੀ ਨਾਲ।
ਥਣ ਥੁਣ ਤਾਂ ਬਹੁਤ ਦੂਰ ਆ।
ਹਾਂ, ਬਹੁਤ ਦੂਰ ਗਿੱਠ ਗਿੱਠ ਤੇ ਥਣ ਆਪਾਂ ਕਹਿੰਦੇ ਨੇ। ਆਰਡਰ ਦਾ ਸਾਈਜ਼ ਵੀ ਬਹੁਤ ਜ਼ਬਰਦਸਤ ਤੇ ਬਹੁਤ ਸੋਹਣਾ ਸਾਈਜ਼ ਆ।
ਇਹਦੀ ਮਾਂ ਹੀ 18 ਕਿਲੋ ਦੁੱਧ ਦਿੰਦੀ ਆ। ਆਹ।
ਅੱਛਾ, ਇਹ ਮੀਣੀ ਆਪ।
ਹਾਂ ਮੀਣੀ ਆ, ਆਪਣੇ ਕੋਲ ਤਾਂ ਬਹੁਤ ਸੂਏ ਹੋ ਗਈ ਇਹ।
ਓਕੇ, ਆਹ ਵੱਡੀ ਹੋ ਗਈ।
ਹਾਂ, ਵੱਡੀ ਹੋ ਗਈ। ਇੱਧਰ ਬਹੁਤ ਜਣਾ ਬੜੀ ਆ ਵੀ ਇਸੇ ਦੀ ਕੱਟੀ ਆ ਵੀ।
ਦੇਖੋ, ਲਓ ਦੇਖੋ, ਨਾਲੇ ਉਮਰ ਦੀ ਬੁੜੀ ਆ ਤੇ ਜਮਾ ਆਰਡਰ। ਇਹ ਤੋਕੜ ਹੋਈ ਵੀ ਹੁਣ?
ਹਾਂ, ਇਹ ਦੁੱਧ ਹੁਣ ਬਸ ਥੋੜਾ ਮੋਟਾ ਦਿੰਦੀ ਆ। ਉਹ ਵੀ ਇਹਦੀ ਆ ਕੱਟੀ ਵੀ, ਇਹ 14 70 ਦੱਸਦੀ ਆ ਇਹ।
ਓਕੇ, ਛੱਡਣ ਵਾਲੀ ਹੈ। ਓਕੇ, ਦੇਖ ਬਾਈ, ਅਸਲ ਵਿੱਚ ਇਹ ਤੇਰੀ ਬਰੀਡਰ ਮੱਝ ਹੈ।
ਹਾਂ।
ਦੇਖ, ਇੱਕ ਚੀਜ਼ ਮੰਨਦੇ ਆ ਲੋਕ, ਐ ਵਾਲਾ ਮੱਥਾ ਕਹਿ ਜਾਂਦਾ, ਨਾਲੇ ਮੀਣੀ ਪਿੱਛੇ ਨਹੀਂ ਹੁੰਦਾ। ਚੱਲ ਸਿੰਗ ਤਾਂ ਨੇਚਰ ਉਹੀ ਆ ਜਾਂਦੇ ਹੁੰਦੇ ਆਪਾਂ ਦੀ ਮੋਰਾ ਕੋਈ ਮਰਜੀ, ਮੱਥੇ ਤੇ ਪੂਰਾ ਵੱਲ ਹੀ ਹੈ। ਤੇ ਝੋਟੀਆਂ ਧੀਆਂ ਦੇਖੋ ਜੰਮੀਆਂ ਸ਼ਰੇ ਦੀਆਂ ਹਨਾ, ਕਿਉਂਕਿ ਦੁੱਧ ਆ ਨਾ ਇਹਦੇ 'ਚ, ਦੁੱਧ ਆ ਤਾਂ ਚੰਗੀ ਲੈਣ ਆ ਕਿਤੇ ਨਾ ਕਿਤੇ ਇਹਦੇ 'ਚ ਮਗਰ ਹੈ।
ਦੁੱਧ ਪੂਰੀ। ਹਾਂ, ਉਹ ਵੀ ਇਹਦੀ। ਹਾਂ, ਦੁੱਧ ਪੂਰਾ ਦੁੱਧ। ਹਾਂ, ਲੈਣ ਵਧੀਆ ਹੈਗੀ।
ਲੈਣ ਚੰਗੀ ਆ, ਲੈਣ ਚੰਗੀ ਕਰਕੇ ਝੋਟੀਆਂ ਦੇਖ ਨਗੀਨੇ ਵਰਗੀਆਂ ਕੱਢਦੀਆਂ ਨਾ, ਤਾਂ ਝੋਟੀ ਮਤਲਬ ਮੰਨ ਲਾ ਦੇਖ।
ਹਾਂ ਹਾਂ, ਪੂਰੀ ਵਧੀਆ। ਉਹਨੇ ਆਪਣੀ ਨੇ 16 ਕਿਲੋ ਦਿੱਤਾ ਸੀ, ਪਰੇ ਖੜੀ ਇਹਦੀ।
ਅੱਛਾ, ਉਹ ਵੀ ਇਹਦੀ ਹੈ?
ਨਹੀਂ, ਉਹਦਾ ਆਪਾਂ ਇੱਕ ਉਹ ਹੋਰ ਹੈਗਾ ਆਪਣਾ ਪ੍ਰਵੀਨ ਫੌਜੀ ਨੇ ਇੱਕ, ਉਹ ਤੋਂ ਲਿਆਂਦੀ ਸੀਗੀ ਉਹ ਆਪਾਂ।
ਅੱਛਾ, ਉਹ ਹੋਰ ਹੈ। ਹਾਂ ਹਾਂ ਹਾਂ, ਅੱਛਾ, ਉਹ ਤੋਂ ਲਿਆਂਦੀ।
ਉਹਨੇ ਪਹਿਲੇ ਸੂਏ 16 ਕਿਲੋ ਦੁੱਧ ਦਿੱਤਾ ਉਹ ਝੋਟੀ ਨੇ।
ਓਕੇ, ਨਹੀਂ ਨਹੀਂ, ਬਹੁਤ ਸੋਹਣਾ।
ਹਾਂ, ਉਹ ਦੂਜੇ ਸੂਏ ਗੱਭਣ ਆ ਗਈ ਉਹ।
ਆ ਵੀ ਝੋਟੀ ਗੱਭਣ ਕਰਾਤੀ?
ਆ ਇਹ ਕਰਾਉਣੀ ਆ ਹੁਣ ਯਾਰ, ਇਹਦੇ ਭਰਾਵਾਂਗੇ ਸੈਕਸ ਟੀਕਾ ਭਰਾਵਾਂਗੇ।
ਓਕੇ, ਇਹ ਵੀ ਬਹੁਤ ਸੋਹਣੀ ਹੈ।
ਹਾਂ, ਝੋਟੀ ਬਹੁਤ ਵਧੀਆ ਸੋਹਣੀ ਹੈ।
ਨਹੀਂ, ਫੀਮੇਲਾਂ ਦੇ ਵਿੱਚ ਸੈਕਸ ਟੀਮਾਂ ਠੀਕ ਆ ਨਾ ਭਰਾਵੇ, ਮੈਸਾਂ 'ਚ।
ਅੱਛਾ।
ਮੈਸਾਂ 'ਚ ਤਾਂ ਬਸ ਤੂੰ ਝੋਟਾ ਜਿਹੜਾ ਬਸ ਊਂ ਹੀ ਚੰਗੇ ਰਿਕਾਰਡ ਵਾਲੀ ਨੈਚੁਰਲ ਜਿਹੜੀ ਕੱਟੀ ਆ ਗਈ ਤੇਰੇ ਕੋਲੇ ਹਨਾ, ਉਹ ਰੀਸ ਹੀ ਨਹੀਂ ਕਰਦੀ। ਹਾਂ, ਤੇ ਜਿਵੇਂ ਹੁਣ ਇਹ ਤੇਰੇ ਕੋਲੇ ਆਮ ਬਰੀਡ ਦੀਆਂ ਨੈਚੁਰਲ ਕੱਟੀਆਂ ਬਣਾ ਪਾ ਲੰਗਾ ਹਨਾ, ਤਾਂ ਇਹਦੀ ਬਰੋਬਰ ਰੀਸ ਕਰਕੇ ਦਿਖਾਉਣਾ, ਕਿਉਂਕਿ ਜਿਹੜਾ ਸੈਕਸ ਸੀਮਨ ਥੋੜਾ ਜਿਹਾ ਪਸ਼ੂ ਰਹਿੰਦਾ ਘੱਟ ਆ ਉਹਦੇ ਨਾਲ।
ਹਾਂ ਹਾਂ ਹਾਂ।
ਸੈਕਸ ਸੀਮਨ ਦੀ ਸਭ ਤੋਂ ਵੱਡੀ ਸਮੱਸਿਆ ਇਹ ਆ ਵੀ ਵਾਰੀ ਵਾਰੀ ਲਾਉਣਾ ਪੈਂਦਾ ਹਨਾ, ਖਰਚ ਜ਼ਿਆਦਾ ਹੁੰਦਾ, ਮਹਿੰਗਾ ਟੀਕਾ।
ਹਾਂ, ਉਹ ਤਾਂ ਹੈਗੀ ਹੈ।
ਤੇ ਪਰ ਟਾਈਮ ਹੁਣ ਝੋਟੀ ਦਾ ਲੰਘਣਾ ਨਹੀਂ, ਜਿਹੜਾ ਵੀ ਟੀਕਾ ਚੰਗਾ ਤਾਂ ਭਰਾ ਦੀ।
ਹਾਂ ਹਾਂ, ਵਧੀਆ ਭਰਾਵਾਂਗੇ, ਬਹੁਤ ਸੋਹਣੀ।
ਹਾਂ ਵੀ ਲਓ ਵੀ ਮਿੱਤਰੋ, ਅੱਗੇ ਜਿਵੇਂ ਮੈਂ ਤੁਹਾਨੂੰ ਅੱਜ ਵਾਲੀ ਲੈਬ 'ਚ ਵੀ ਦੱਸਦਾ ਸੀ ਵੀ ਇਹ ਵੀ ਪਰਿਵਾਰ ਸਾਰੇ ਕੰਮ ਵਾਲੇ ਆ ਤੇ ਸਾਰਿਆਂ ਦੇ ਤਕਰੀਬਨ ਕੁਲਵਿੰਦਰ ਆਪਣੇ ਸਾਰੇ ਪਸ਼ੂ ਸਾਰਿਆਂ ਦੇ ਹੀ ਆਪਣੇ ਘਰਾਂ 'ਚ ਹਨਾ, 10 10 20 20 30 30 ਪਸ਼ੂ ਹੈਗੇ ਹਨਾ ਆਪਣੇ ਘਰਾਂ 'ਚ ਹੈਗਾ 500-400 ਪਸ਼ੂ ਪੰਜੇ ਸੀ ਘਰਾਂ 'ਚ।
ਆਪਣੇ ਸਾਰਿਆਂ ਦੇ ਫਾਰਮ ਹੀ ਆ ਸਾਰਿਆਂ ਦੇ ਯਾਰ। ਮੌਜ ਮੌਜ ਨਾਲ, ਮੌਜ ਨਾਲ। ਹੋਊਗਾ ਹੋਊਗਾ ਹੋਊਗਾ, ਮੌਜ ਨਾਲ ਹੀ ਹੋਊ। 50 50 ਸਾਰਿਆਂ ਕੋਲ ਹੀ।
ਹਾਂ ਦੇਖੋ ਜੀ, ਹਾਂ ਸਾਰਿਆਂ ਕੋਲੇ 50 50 ਹੈਗਾ ਬਾਈ ਕਹਿੰਦਾ। ਤੇ ਤੁਸੀਂ ਦੇਖ ਲਓ ਜੀ, ਇਹ ਵੀ ਬਹੁਤ ਵਧੀਆ ਚੰਗੀ ਚੀਜ਼ ਹੈ।
ਆਪਣੇ ਕੋਲ ਤਾਂ ਗਾਈਆਂ ਕਰਕੇ ਮੱਝਾਂ ਦਾ ਔਖਾ ਨਹੀਂ, ਮੈਂ ਤਾਂ ਆਪਾਂ ਦਾ ਇੱਕ ਕੰਮ ਹੀ ਲੋਟ ਆਉਂਦਾ, ਜਾਂ ਮੱਝਾਂ ਦਾ ਜਾਂ ਗਾਈਆਂ ਦਾ।
ਉਹ ਫਿਰ ਗਾਂਆਂ ਦੇ ਨਾਲ ਯਾਰ ਟਾਈਮ ਨਾਲ ਭਾਈ ਜੇ ਸੱਕੇ ਦਾ ਮਸ਼ੀਨ ਮਸ਼ੂਨ ਲੱਗ ਜਾਂਦੀ ਹੈ ਹਨਾ, ਫਿਰ ਵਿੱਚ ਮੱਝਾਂ ਨਹੀਂ ਲੋਟ ਆਉਂਦਾ
ਹਾਂ ਹਾਂ, ਇਹ ਸੌਖਾ। ਆਪਾਂ ਨੂੰ ਤਾਂ ਦੁੱਧ, ਆਪਾਂ ਦੁੱਧ ਪੀਣ ਨੂੰ ਰੱਖੇ ਹੋਏ ਇਕੱਲਾ ਵਾ ਆਪਦੇ ਯਾਰ, ਉਹ ਗਾਈਆਂ ਦਾ ਵੀ ਪੀ ਲੈਂਦੇ ਆ ਵਿੱਚ।
ਬਸ। ਆਹੋ, ਪਰ ਇਹਦਾ ਸ਼ੌਂਕ ਹੋ ਜਾਂਦਾ ਨਾਲ ਮੱਝ ਦਾ, ਅਗਲਾ ਕਹਿੰਦਾ ਯਾਰ ਇੱਕ ਦੋ ਹੈਗੀਆਂ ਖੜੀਆਂ ਹਨਾ।
ਆਪਾਂ ਨੂੰ ਸ਼ੌਂਕ ਵੀ ਆਪਾਂ ਮੱਝ ਦਾ। ਹਾਂ, ਮੱਝਾਂ ਦਾ। ਹਾਂ ਹਾਂ ਹਾਂ।
ਤਾਂ ਲਓ ਵੀ ਮਿੱਤਰੋ, ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ। ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ। ਤੇ ਜਿਹੜੀਆਂ ਇਦਾਂ ਦੀਆਂ ਝੋਟੀਆਂ ਤਾਂ ਬਾਈ ਇਹ ਮੇਰੇ ਮੰਨਣ ਦੇ ਮੁਤਾਬਕ ਤੁਸੀਂ ਵੀ ਵੀਡੀਓ ਦੇਖਦੇ ਆ, ਬਹੁਤ ਟਾਈਮ ਬਾਅਦੋਂ ਨਿਕਲਦੀਆਂ ਬਾਈ। ਤਾਂ ਨੰਬਰ ਵੀ ਤੁਹਾਨੂੰ ਦੇਤਾ, ਸਕਰੀਨ ਤੇ ਵੀ ਚੱਲੂਗਾ, ਤੇ ਕੰਟੈਕਟ ਬਾਈ ਨਾਲ ਕਰਿਓ ਤੁਸੀਂ। ਤੇ ਰਾਮਪੁਰਾ ਫੂਲ ਪੈ ਜਾਂਦਾ ਇਹ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਮੇਰੇ ਪਿੰਡ ਦੇ ਨਾਲ ਹੀ 2-3 ਕਿਲੋਮੀਟਰ ਹੀ ਕਹਿ ਸਕਦੇ ਹਾਂ ਦੂਰ ਆ ਬਸ। ਧੰਨਵਾਦ ਜੀ।